ਆਪਾਂ ਇਹ ਆਮ ਕਰਕੇ ਸੁਣਦੇ ਹਾਂ ਵੀ ਸੰਤਾਂ ਫਕੀਰਾਂ ਦੀਆਂ ਕਹੀਆਂ ਗੱਲਾਂ ਹਮੇਸ਼ਾ ਪੂਰੀਆਂ ਹੁੰਦੀਆਂ ਨੇ ਤੇ ਜੇ ਕੋਈ ਉਹਨਾਂ ਦੀ ਕਹੀ ਗੱਲਾਂ 'ਤੇ ਅਮਲ ਕਰ ਲੇ ਤਾਂ ਉਹ ਜ਼ਿੰਦਗੀ 'ਚ ਕਦੀ ਨਾਕਾਮਯਾਬ ਨਹੀਂ ਹੋ ਸਕਦਾ। ਸੰਤਾਂ ਫਕੀਰਾਂ ਦੀ ਕਹੀ ਗੱਲ 'ਤੇ ਜੋ ਗੌਰ ਕਰਦਾ ਨਾ, ਉਹ ਜ਼ਿੰਦਗੀ ਲਾਜ਼ਮੀ ਬਦਲ ਲੈਂਦਾ। ਸੰਤਾਂ ਫਕੀਰਾਂ ਦੇ ਮੂੰਹੋਂ ਇਹ ਚਾਰ ਗੱਲਾਂ ਆਪਾਂ ਆਮ ਕਰਕੇ ਸੁਣੀਆਂ ਨੇ ਤੇ ਜੋ ਇਹ ਚਾਰ ਗੱਲਾਂ ਉੱਤੇ ਗੌਰ ਕਰ ਲੈਂਦਾ, ਉਹਨੂੰ ਜ਼ਿੰਦਗੀ ਵਿੱਚ ਕਦੀ ਘਾਟਾ ਨਹੀਂ ਪੈਂਦਾ। ਸੰਤ ਫਕੀਰ ਹਰ ਇੱਕ ਨੂੰ ਪਹਿਲੀ ਗੱਲ ਕਹਿੰਦੇ ਨੇ ਕਿ ਜਦੋਂ ਵੀ ਤੂੰ ਨਾਮ ਜਪੇ ਨਾ, ਉਸ ਸਮੇਂ ਹਮੇਸ਼ਾ ਆਪਣੇ ਮਨ ਨੂੰ ਵਸ ਵਿੱਚ ਰੱਖੀਂ। ਤੂੰ ਉਸ ਤੋਂ ਪਾਠ ਤੋਂ ਬਾਅਦ ਅਰਦਾਸ ਵਿੱਚ ਜੋ ਮੰਗੇਗਾ ਉਹੀ ਪਾਏਗਾ। ਦੂਜੀ ਗੱਲ ਕਹਿੰਦੇ ਵੀ ਜਦੋਂ ਤੂੰ ਇਕੱਲਾ ਬੈਠਾ ਹੋਵੇਂ, ਜਦੋਂ ਤੂੰ ਇਕਾਂਤ ਵਿੱਚ ਬੈਠਾ ਹੋਵੇਂ, ਆਪਣੀ ਸੋਚ ਤੇ ਉਸ ਸਮੇਂ ਕਾਬੂ ਕਰ ਲਈਂ। ਤੂੰ ਕਦੇ ਮਾੜਾ ਨਾ ਸੋਚੀਂ। ਜੇ ਤੂੰ ਐਵੇਂ ਨਹੀਂ ਕਰਦਾ, ਤੂੰ ਮਾੜਾ ਨਹੀਂ ਨਾ ਸੋਚਦਾ, ਤੂੰ ਇਕਾਂਤ ਵਿੱਚ ਬੈਠ ਕੇ ਸੋਚ ਤੇ ਕਾਬੂ ਕਰ ਲਿਆ, ਤੇਰੇ ਵਰਗਾ ਸੰਤੋਖੀ ਬੰਦਾ ਹੋਰ ਕੋਈ ਨਹੀਂ ਹੁੰਦਾ। ਤੀਜੀ ਗੱਲ ਕਹਿੰਦੇ, ਜਦੋਂ ਲੋਕਾਂ ਵਿੱਚ ਬੈਠੇ ਨਾ ਤਾਂ ਆਪਣੀ ਰਸਨਾ ਉੱਤੇ ਹਮੇਸ਼ਾ ਕਾਬੂ ਰੱਖੀਂ, ਤੈਨੂੰ ਹਰ ਥਾਂ ਇੱਜ਼ਤ ਤੇ ਸਤਿਕਾਰ ਮਿਲੇਗਾ। ਚੌਥੀ ਗੱਲ ਕਹਿੰਦੇ, ਜਿਸ ਰਾਹ ਉੱਤੇ ਤੂੰ ਲੰਘੇ ਨਾ, ਉਹ ਰਾਹ ਉੱਤੋਂ ਲੰਘਦਿਆਂ ਆਪਣੀਆਂ ਨਿਗਾਹਾਂ ਉੱਤੇ ਤੂੰ ਵੱਸ ਕਰ ਲਈਂ, ਭਾਵ ਕਾਬੂ ਰੱਖ ਲਈਂ। ਜੋ ਵੀ ਮਨੁੱਖ ਇਹਨਾਂ ਚਾਰ ਗੱਲਾਂ ਤੇ ਅਮਲ ਕਰਦਾ, ਉਹ ਕਦੇ ਵੀ ਕਿਸੇ ਥਾਂ ਤੇ ਘਾਟਾ ਨਹੀਂ ਖਾਂਦਾ। ਪਹਿਲਾ, ਨਾਮ ਜਪਦਿਆਂ ਮਨ ਕਾਬੂ, ਇਕੱਲਿਆਂ ਬੈਠਿਆਂ ਸੋਚ ਕਾਬੂ, ਲੋਕਾਂ ਵਿੱਚ ਬੈਠਿਆਂ ਰਸਨਾ ਕਾਬੂ, ਰਸਤੇ ਉੱਤੇ ਲੰਘਦਿਆਂ ਆਪਣੀ ਨਿਗਾਹ ਤੇ ਕਾਬੂ। ਜਿਨ੍ਹਾਂ ਇਹ ਚਾਰ ਗੱਲਾਂ ਤੇ ਅਮਲ ਕਰ ਲਿਆ, ਫਿਰ ਉਹ ਆਪੇ ਹੀ ਹਰ ਥਾਂ ਇੱਜ਼ਤ ਮਾਣ ਸਤਿਕਾਰ ਪਾਉਂਦੇ ਨੇ। ਸਾਧੂ ਕੋਈ ਸਹਿ ਸੁਭਾਵਿਕ ਗੱਲ ਕਹਿ ਦਿੰਦਾ, ਉਹ ਖਾਲੀ ਨਹੀਂ ਜਾਂਦੀ ਤੇ ਜੋ ਇਹਨਾਂ ਚਾਰ ਗੱਲਾਂ ਉੱਤੇ ਅਮਲ ਕਰਦਾ, ਉਹ ਹਰ ਥਾਂ ਕਾਮਯਾਬ ਹੁੰਦਾ।